ਇਸ ਪਿੰਡ ਦੇ ਵਿੱਚ ਨਹੀਂ ਜੰਮਦਾ ਦੁੱਧ ਤੇ ਨਾ ਹੀ ਬਣਦੀ ਹੈ ਦਹੀਂ। ਇਸ ਪਿੰਡ ਦਾ ਦੁੱਧ ਜੇ ਕੋਈ ਬਾਹਰ ਲਿਜਾ ਕੇ ਵੀ ਦਹੀਂ ਜਮਾਉਣ ਦੀ ਕੋਸ਼ਿਸ਼ ਕਰੇ ਤਾਂ ਨਹੀਂ ਬਣਦਾ, ਉੱਥੇ ਵੀ ਨਹੀਂ ਜੰਮਦਾ। ਤੇ ਇਹ ਜਿਹੜੀ ਧਰਤੀ ਹੈ, ਇੱਥੇ ਜਦੋਂ ਇਹ ਤੰਬਾਕੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਇੱਕ ਹੁਕਮ ਦੇ ਨਾਲ ਇਹ ਧਰਤੀ ਬੰਜਰੀ ਹੋ ਗਈ ਸੀ। ਤਾਂ ਆਓ ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸਾਹਿਬ ਧਮਤਾਨ ਸਾਹਿਬ ਦੇ ਵਿੱਚ, ਤੇ ਆਓ ਇੱਥੋਂ ਦਾ ਇਤਿਹਾਸ ਭਾਈ ਸਾਹਿਬ ਦੇ ਨਾਲ ਸਾਰੀ ਗੱਲਬਾਤ ਕਰਕੇ ਤੁਹਾਨੂੰ ਇੱਥੋਂ ਦੇ ਇਤਿਹਾਸ ਦੇ ਨਾਲ ਜਾਣੂ ਕਰਵਾਵਾਂਗੇ।
ਹਾਂਜੀ, ਪਾਵਨ ਪਵਿੱਤਰ ਅਸਥਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨੌਵੀਂ ਪਾਤਸ਼ਾਹੀ ਗੁਰਦੁਆਰਾ ਧਮਤਾਨ ਸਾਹਿਬ ਦੇ ਆਪ ਦਰਸ਼ਨ ਕਰ ਰਹੇ ਹੋ। ਇਸ ਸਥਾਨ ਤੇ ਗੁਰੂ ਜੀ ਤਿੰਨ ਵਾਰ ਆਏ ਨੇ। ਪਹਿਲੀ ਵਾਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੋਲਾਂ ਸੌ ਪੈਂਹਠ ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਇਸ ਪਾਵਨ ਧਰਤੀ ਤੇ ਆਏ। ਨਾਲ ਗੁਰੂ ਜੀ ਦੇ ਜਗਤ ਮਾਤਾ ਨਾਨਕੀ ਜੀ, ਗੁਰੂ ਸਾਹਿਬ ਦੇ ਮਹਿਲ ਮਾਤਾ ਗੁਜਰੀ ਜੀ। ਜਿਸ ਸਥਾਨ ਤੇ ਆਪ ਦਰਸ਼ਨ ਕਰ ਰਹੇ ਹੋ, ਪਾਵਨ ਪਵਿੱਤਰ ਸਰੋਵਰ ਦੀ ਜਗ੍ਹਾ ਤੇ ਇੱਕ ਛੋਟੀ ਜਿਹੀ ਢਾਬ ਦੇ ਕਿਨਾਰੇ ਆ ਕੇ ਗੁਰੂ ਜੀ ਨੇ ਇੱਥੇ ਵਸੇਰਾ ਕੀਤਾ ਸੀ। ਲੰਮਾ ਸਮਾਂ ਗੁਰੂ ਜੀ ਤਿੰਨ ਮਹੀਨੇ ਲਗਾਤਾਰ ਇਸ ਸਥਾਨ ਤੇ ਰਹੇ। ਉਸ ਤੋਂ ਬਾਅਦ ਸੰਗਤਾਂ ਦਿਨ ਰਾਤ ਸਵੇਰੇ ਅਤੇ ਸ਼ਾਮ ਦੇ ਜਦੋਂ ਦੀਵਾਨ ਸਜਦੇ, ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ। ਤਾਂ ਪਾਕਿਸਤਾਨ ਪੋਠੋਹਰ ਦੀ ਸੰਗਤ ਵੀ ਆਈ, ਜਿਨ੍ਹਾਂ ਨੇ ਮੋਹਰਾਂ ਆਦਿਕ ਅਤੇ ਮਾਇਆ ਗੁਰੂ ਜੀ ਅੱਗੇ ਭੇਟਾ ਕੀਤੀ। ਤਾਂ ਉਹਨਾਂ ਟਾਈਮਾਂ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੋਣ ਕਰਕੇ ਇੱਥੋਂ ਦੇ ਇੱਕ ਸਥਾਨਕ ਜ਼ਿਮੀਂਦਾਰ ਭਾਈ ਦਗੋ ਜੀ, ਗੁਰੂ ਜੀ ਨੇ ਮਾਇਆ ਜਦੋਂ ਇੱਥੋਂ ਜਾਣ ਲੱਗੇ ਭਾਈ ਦਗੋ ਜੀ ਨੂੰ ਦੇ ਕੇ ਕਿਹਾ ਵੀ ਇੱਥੇ ਇੱਕ ਧਰਮਸ਼ਾਲਾ ਤੇ ਪਾਣੀ ਦਾ ਖੂਹ ਲਵਾਇਆ ਜਾਵੇ। ਤਾਂ ਨਾਲ ਗੁਰੂ ਜੀ ਨੇ ਕਿਹਾ ਵੀ ਇੱਥੇ ਤੰਬਾਕੂ ਦੀ ਵਰਤੋਂ ਨਹੀਂ ਕਰਨੀ ਤੇ ਇਹ ਮਾਇਆ ਆਪਣੇ ਨਿੱਜੀ ਕਾਰਜਾਂ ਵਿੱਚ ਨਹੀਂ ਵਰਤਣੀ
ਜੀ।
ਤਾਂ ਭਾਈ ਦਗੋ ਜੀ ਲਾਲਚ ਵਸ ਪੈ ਕੇ ਉਹਨਾਂ ਨੇ ਮਾਇਆ ਆਪਣੇ ਨਿੱਜੀ ਕਾਰਜਾਂ ਵਿੱਚ ਵਰਤੀ। ਤਾਂ ਫਿਰ ਜਦੋਂ ਗੁਰੂ ਜੀ ਇੱਥੋਂ ਗਏ ਤਾਂ ਭਾਈ ਦਗੋ ਪਾਣੀ ਦੀ ਢਾਲ ਭਰਨ ਵਾਸਤੇ ਜਦੋਂ ਦਿੱਲੀ ਗਏ, ਰਸਤੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਦੁਬਾਰਾ ਫਿਰ ਮਿਲਾਪ ਹੋਇਆ। ਤਾਂ ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਵੀ ਜਿਹੜੀ ਉਹ ਮਾਇਆ ਤੇ ਮੋਹਰਾਂ ਦਿੱਤੀਆਂ ਸੀ ਵੀ ਉਹ ਸੇਵਾ ਵਿੱਚ ਲਾਈਆਂ ਜਾਂ ਨਹੀਂ? ਤਾਂ ਭਾਈ ਦਗੋ ਨੇ ਕਿਹਾ ਵੀ ਮੈਂ ਆਪਣੇ ਨਿੱਜੀ ਕਾਰਜਾਂ ਵਿੱਚ ਵਰਤ ਲਈਆਂ। ਤਾਂ ਗੁਰੂ ਜੀ ਨੇ ਕਿਹਾ ਵੀ ਚਲੋ ਉਹ ਸਥਾਨ ਤੇ ਤੰਬਾਕੂ ਦੀ ਵਰਤੋਂ ਨਹੀਂ ਕਰਨੀ ਜਿੱਥੇ ਉਹ ਮਾਇਆ ਵਰਤੀ ਗਈ ਹੈ। ਤਾਂ ਭਾਈ ਦਗੋ ਜੀ ਨੇ ਗੁਰੂ ਜੀ ਦਾ ਇਹ ਹੁਕਮ ਵੀ ਨਾ ਮੰਨਿਆ, ਤੰਬਾਕੂ ਵੀ ਬੀਜਿਆ, ਵਰਤੋਂ ਕੀਤੀ ਤੰਬਾਕੂ ਦੀ। ਤਾਂ ਗੁਰੂ ਸਾਹਿਬ ਜੀ ਤੋਂ ਦੁਬਾਰਾ ਫਿਰ ਇੱਥੇ ਸੋਲਾਂ ਸੌ ਪੈਂਹਠ ਦੇ ਸਤੰਬਰ ਮਹੀਨੇ ਵਿੱਚ ਆਏ। ਤਾਂ ਜਦੋਂ ਹੁਕਮ ਨਾ ਮੰਨਿਆ ਤਾਂ ਪਾਤਸ਼ਾਹ ਨੇ ਉਹਨਾਂ ਨੂੰ ਇਹ ਬਚਨ ਕੀਤਾ, ਭਾਈ ਦਗੋ ਤੇਰੇ ਘਰ ਲੇਟਣਗੇ ਗਧੋ, ਜਿੱਥੇ ਕੂਆ ਨਾ ਚੱਕ ਉੱਥੇ ਉੱਗਣਗੇ ਅੱਕ। ਸਮਾਂ ਪੈ ਕੇ ਗੁਰੂ ਜੀ ਦੇ ਬਚਨ ਪੂਰੇ ਹੁੰਦੇ ਰਹੇ। ਤਾਂ ਉਸ ਤੋਂ ਬਾਅਦ ਗੁਰੂ ਜੀ ਦੇ ਨਾਲ ਸੰਗਤ ਦੇ ਵਿੱਚ ਭਾਈ ਨੰਦ ਲਾਲ, ਉਹਨਾਂ ਦੇ ਪੁੱਤਰ ਰਾਮਦੇਵ ਜੀ ਆਏ ਸਨ ਜਿਨ੍ਹਾਂ ਨੇ ਸੰਗਤ ਦੀ ਜਲ ਦੀ ਸੇਵਾ ਗਾਗਰਾਂ ਦੇ ਨਾਲ ਕਰਨੀ।
ਜੀ,
ਤਾਂ ਰਸਤੇ ਵਿੱਚ ਮਿੱਟੀ ਘੱਟਾ ਜ਼ਿਆਦਾ ਹੋਣ ਕਰਕੇ ਪਾਣੀ ਦਾ ਛਿੜਕਾਅ ਕਰਨਾ।
ਗੁਰੂ ਸਾਹਿਬ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਭਾਈ ਰਾਮਦੇਵ ਨੂੰ ਮੀਆਂ ਜੀ ਦਾ ਵਰ ਦਿੱਤਾ ਵੀ ਤੂੰ ਇਸ ਤਰ੍ਹਾਂ ਸੇਵਾ ਕੀਤੀ ਜਲਦੀ ਵੀ ਜਿਸ ਤਰ੍ਹਾਂ ਮੀਂਹ ਪੈ ਗਿਆ ਹੋਵੇ, ਤਾਂ ਉਹਨਾਂ ਨੂੰ ਮੀ ਮੀਆਂ ਨਾਮ ਦਿੱਤਾ ਖੁਸ਼ੀ ਨਾਲ। ਅਤੇ ਨਾਲ ਗੁਰੂ ਪਾਤਸ਼ਾਹ ਨੇ ਇੱਕ ਨਗਾਰਾ ਅਤੇ ਗੁਰਦੁਆਰਾ ਸਾਹਿਬ ਦਾ ਜੋ ਝੰਡਾ ਹੁੰਦਾ ਜਿਹਨੂੰ ਨਿਸ਼ਾਨ ਸਾਹਿਬ ਆਪਾਂ ਕਹਿੰਦੇ ਹਾਂ, ਅਤੇ ਨਾਲ ਇੱਕ ਦੱਖਣੀ ਬੈਲ ਦੇ ਕੇ ਇਸ ਇਲਾਕੇ ਨੂੰ ਸਿੱਖੀ ਦਾ ਕੇਂਦਰ, ਪ੍ਰਚਾਰ ਦਾ ਕੇਂਦਰ ਬਣਾ ਕੇ ਇਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਭਾਈ ਮੀਆਂ ਜੀ ਨੂੰ ਹੁਕਮ ਦਿੱਤਾ। ਜੋ ਭਾਈ ਮੀਆਂ ਜੀ ਲੰਮੇ ਸਮੇਂ ਤੱਕ ਸੇਵਾ ਕਰਦੇ ਰਹੇ, ਇੱਥੋਂ ਮਾਲਵਾ, ਦੁਆਬਾ ਅਤੇ ਮਾਝੇ ਦੇ ਵਿੱਚ ਜਦੋਂ ਸਿੱਖੀ ਦਾ ਪ੍ਰਚਾਰ ਕਰਦੇ ਰਹੇ, ਮਾਖੋਵਾਲ ਅਨੰਦਪੁਰ ਸਾਹਿਬ ਜਾ ਕੇ ਦਸਮ ਪਾਤਸ਼ਾਹ ਮਹਾਰਾਜ ਨੂੰ ਮਿਲੇ। ਗੁਰੂ ਸਾਹਿਬ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਆਪਣੇ ਸਿਰ ਦਾ ਅੱਧਾ ਦਸਤਾਰਾ ਅਤੇ ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉਹਨਾਂ ਨੂੰ ਦੇ ਕੇ ਉਹਨਾਂ ਨੂੰ ਖਿਤਾਬ ਦਿੱਤਾ ਵੀ ਅੱਜ ਤੋਂ ਮੀਆਂ ਨਹੀਂ, ਮੀਆਂ ਸਾਹਿਬ ਦਾ ਨਾਮ ਲੈ ਕੇ ਬੁਲਾਉਣਾ। ਉਹਨਾਂ ਨੂੰ ਖਿਤਾਬ ਦਿੱਤਾ ਮੀਆਂ ਸਾਹਿਬ ਦਾ।
ਜੀ।
ਫਿਰ ਗੁਰੂ ਜੀ ਇੱਥੇ ਸੋਲਾਂ ਸੌ ਪਝੱਤਰ ਵਿੱਚ ਦੁਬਾਰਾ ਫਿਰ ਆਏ ਗੁਰੂ ਤੇਗ ਬਹਾਦਰ ਮਹਾਰਾਜ, ਤਿੰਨ ਵਾਰ ਚਰਨ ਪਾਏ। ਤਾਂ ਸਤਿਗੁਰੂ ਜੀ, ਇਤਿਹਾਸ ਕਹਿੰਦਾ ਵੀ ਜਦੋਂ ਗੁਰੂ ਸਾਹਿਬ ਦੀ ਦਿੱਲੀ ਇੱਥੋਂ ਪਹਿਲੀ ਵਾਰ ਜਦੋਂ ਗੁਰੂ ਸਾਹਿਬ ਜੀ ਦਿੱਲੀ ਨੂੰ ਗਏ ਹੈ ਤਾਂ ਉਦੋਂ ਇੱਥੋਂ ਇਸੇ ਸਥਾਨ ਤੋਂ ਜਾਂਦੇ ਰਹੇ ਹੈ। ਜਦੋਂ ਬਾਦਸ਼ਾਹ ਨੇ ਦਿੱਲੀ ਬੁਲਾਇਆ ਗੁਰੂ ਸਾਹਿਬ ਨੂੰ, ਇਸ ਸਥਾਨ ਤੋਂ ਗੁਰੂ ਸਾਹਿਬ ਗਏ ਨੇ। ਇਤਿਹਾਸ ਦੇ ਵਿੱਚੋਂ ਵੀ ਪੁਸ਼ਟੀ ਹੁੰਦੀ ਹੈ। ਇਸ ਸਥਾਨ 'ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਹੱਥਾਂ ਨੂੰ ਸੁਸ਼ੋਭਿਤ ਸ੍ਰੀ ਸਾਹਿਬ ਅਤੇ ਪੁਰਾਤਨ ਸਿੰਘਾਂ ਦੇ ਸ਼ਸਤਰ ਵੀ ਹਨ। ਇਸ ਸਥਾਨ 'ਤੇ ਦੁਸਹਿਰੇ ਦਾ ਅਤੇ ਹੋਲੇ ਮਹੱਲੇ ਦਾ ਜੋ ਸਾਲਾਨਾ ਜੋੜ ਮੇਲਾ ਹੁੰਦਾ, ਉਹ ਵੀ ਭਰਦਾ ਗਾ, ਸੰਗਤਾਂ ਬੜੀ ਦੂਰ ਦੂਰ ਤੋਂ ਆਉਂਦੀਆਂ ਨੇ। ਅਤੇ ਨਾਲ ਹਰ ਐਤਵਾਰ ਅਤੇ ਮੱਸਿਆ ਦਾ ਜੋ ਭਾਰੀ ਇਕੱਠ ਹੁੰਦਾ, ਸੰਗਤਾਂ ਆਉਂਦੀਆਂ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਇਸ ਸਥਾਨ ਨੂੰ ਦਸਮ ਪਾਤਸ਼ਾਹ ਮਹਾਰਾਜ ਨੇ ਹਜ਼ੂਰ ਸਾਹਿਬ ਦੀ ਦਰਸ਼ਨੀ ਡਿਉਢੀ ਦਾ ਵੀ ਵਰ ਦਿੱਤਾ ਗਾ। ਜੋ ਸੰਗਤਾਂ ਹਜ਼ੂਰ ਸਾਹਿਬ ਯਾਤਰਾ ਕਰਨ ਵਾਸਤੇ ਜਾਂਦੇ ਹਨ ਤਾਂ ਪੰਜਾਬ, ਹਰਿਆਣਾ ਜਿੱਥੋਂ ਵੀ ਸੰਗਤ ਆਉਂਦੀ ਹੈ, ਪਹਿਲਾਂ ਇਸ ਸਥਾਨ 'ਤੇ ਆ ਕੇ ਨਤਮਸਤਕ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਇੱਕ ਆਪਾਂ ਉਹ ਵੀ ਗੱਲ ਕਰਨੀ ਸੀ। ਅੱਛਾ, ਇੱਕ ਦਹੀਂ ਵਾਲਾ ਵਾਕਿਆ ਜੋ ਗੁਰੂ ਸਾਹਿਬ ਨੇ ਜੋ ਹੁਕਮ ਮਤਲਬ ਕਿ ਵਰ ਦਿੱਤਾ ਸੀ ਜਾਂ ਹੁਕਮ ਕੀਤੇ ਸੀ, ਉਹ ਉਹ ਗੱਲ ਬਾਰੇ ਜ਼ਰੂਰ ਦੱਸੋ, ਉਹ ਕਹਾਣੀ ਕੀ ਹੋਈ ਸੀ ਉਸ ਟਾਈਮ 'ਚ?
ਉਹ ਜੀ ਇਸ ਤਰ੍ਹਾਂ ਗਾ ਵੀ ਜੋ ਗੁਰੂ ਸਾਹਿਬ ਦਾ ਉਦੋਂ ਹੁਕਮ ਸੀ ਉਹਨੂੰ ਅੱਜ ਤੱਕ ਮੰਨਿਆ ਹੀ ਜਾਂਦਾ ਗਾ, ਉਹਦੀ ਕਿਸੇ ਨੇ ਉਲੰਘਣਾ ਨਹੀਂ ਕੀਤੀ ਹੈਗੀ। ਦਹੀਂ ਜਿਹੜੀ ਹੈ ਗੁਰਦੁਆਰਾ ਸਾਹਿਬ ਇੱਥੇ ਦੁੱਧ ਜੰਮਦਾ ਨਹੀਂ ਅਤੇ ਨਾ ਹੀ ਕਿਸੇ ਨੇ ਜਮਾ ਕੇ ਦੇਖਿਆ ਗਾ।
ਹੂੰ ਦੇਖਿਆ।
ਹਾਂ ਜੀ, ਨਾ ਹੀ ਕਦੇ ਲੰਗਰ ਵਿੱਚ ਜਾਂ ਹੋਰ ਦਹੀਂ ਦੀ ਵਰਤੋਂ ਨਹੀਂ ਕੀਤੀ ਜਾਂਦੀ।
ਅਗਰ ਇੱਥੋਂ ਦੁੱਧ ਲੈ ਲੈ ਕੇ ਜਾਈਏ ਆਪਾਂ ਬਾਹਰ ਕਿਤੇ,
ਹਾਂ, ਉੱਥੇ ਵੀ ਜਾ ਕੇ ਦੁੱਧ ਜਮਾਇਆ ਨਹੀਂ ਜਾਂਦਾ ਜੀ, ਸੰਗਤ ਦੇ ਚਾਹ ਪਾਣੀ ਨੂੰ ਜਾਂ ਉਹ ਛਕਾਉਣ ਨੂੰ ਵਰਤਿਆ ਜਾਂਦਾ ਗਾ।
ਛਕਾਉਣ ਨੂੰ ਵਰਤਿਆ ਜਾਂਦਾ। ਅੱਛਾ, ਉਦੋਂ ਵਾਕਿਆ ਕੀ ਹੋਇਆ ਸੀਗਾ, ਮਤਲਬ ਉਦੋਂ ਗੱਲ ਕੀ ਹੋਈ ਸੀ?
ਉਹ ਦੇਖੋ, ਪੁਰਾਣੇ ਸਿੰਘਾਂ ਤੋਂ ਪਤਾ ਲੱਗਦਾ ਵੀ ਜਦੋਂ ਗੁਰੂ ਸਾਹਿਬ ਜੀ ਇੱਥੇ ਆਏ ਤਾਂ ਉਹਨਾਂ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਵਾਸਤੇ ਦਹੀਂ ਮੰਗਿਆ।
ਜੀ। ਅੱਛਾ।
ਤਾਂ ਕਿਸੇ ਸਿੰਘ ਨੇ ਸੁਤੇ ਸੁਭਾਅ ਕਿਹਾ ਵੀ ਗੁਰੂ ਸਾਹਿਬ ਦਹੀਂ ਜੰਮਿਆ ਨਹੀਂ, ਤਾਂ ਗੁਰੂ ਜੀ ਨੇ ਕਿਹਾ ਵੀ ਸ਼ਾਇਦ ਜੰਮਦਾ ਨਹੀਂ ਹੋਣਾ। ਉਸ ਤੋਂ ਬਾਅਦ ਕਿਸੇ ਨੇ ਜਮਾ ਕੇ ਨਹੀਂ ਦੇਖਿਆ, ਕਿਉਂਕਿ ਸਿੱਖ ਜਿਹੜਾ ਗਾ ਉਹ ਗੁਰੂ ਜੀ ਦੇ ਹੁਕਮ ਨੂੰ ਮੰਨਦਾ ਗਾ, ਉਲੰਘਣਾ ਨਹੀਂ ਕਰਦਾ।
ਹੂੰ। ਜੀ ਜੀ।